ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੰਜਾਬ ਪੁਲਿਸ ਦੇ ਦੋ ਮੁਲਾਜ਼ਮਾਂ ਦੀ ਮੌਤ ਹੋ ਗਈ ਹੈ। ਇੱਕ ਸੀਨੀਅਰ ਅਧਿਕਾਰੀ ਤੇ ਉਹਨਾਂ ਦੇ ਗਨਮੈਨ ਦੀ ਮੌਤ ਹੋਈ ਹੈ। ਸਮਰਾਲਾ ਦੇ ਨਜ਼ਦੀਕ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸਮਰਾਲਾ ਦੇ ਕੋਲ ਪੈਂਦੇ ਪਿੰਡ ਦਿਆਲਪੁਰਾ ਤੇ ਕੋਲ ਬਣੇ ਫਲਾਈਓਵਰ ਤੇ ਇੱਕ ਦਰਦਨਾਕ ਹਾਦਸਾ ਹੋਇਆ ਹੈ। ਦੱਸ ਦਈਏ ਕਿ ਗੱਡੀ ਦੀ ਤੇਜ਼ ਰਫ਼ਤਾਰ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਲੁਧਿਆਣਾ ਈਸਟ ਦੇ ACP ਅਤੇ ਉਹਨਾਂ ਦੇ ਗਨਮੈਨ ਦੀ ਮੌਤ ਹੋ ਗਈ ਹੈ ਅਤੇ ਡਰਾਈਵਰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ ਹੈ। ਜ਼ਖਮੀ ਡਰਾਈਵਰ ਨੂੰ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਮ੍ਰਿਤਕਾਂ ਦੀ ਪਛਾਣ ACP Sandeep Singh ਅਤੇ ਮ੍ਰਿਤਕ ਗਨਮੈਨ ਪਰਮਜੋਤ ਸਿੰਘ ਦੇ ਵਜੋਂ ਹੋਈ ਹੈ। ਜਾਣਕਾਰੀ ਦੇ ਮੁਤਾਬਕ ਫੋਰਚੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ ਲੁਧਿਆਣਾ ਈਸਟ ਦੇ ACP Sandeep Singh ਆਪਣੇ ਗਨਮੈਨ ਅਤੇ ਡਰਾਈਵਰ ਦੇ ਨਾਲ ਚੰਡੀਗੜ੍ਹ ਤੋਂ ਆ ਰਹੇ ਸੀ ਕਿ ਸਮਰਾਲਾ ਦੇ ਕੋਲ ਦਿਆਲਪੁਰ ਪਿੰਡ ਦੇ ਨੇੜੇ ਬਣੇ ਫਲਾਈਓਵਰ ਤੇ ਇੱਕ ਓਵਰਟੇਕ ਕਰ ਰਹੀ ਸਕਾਰਪੀਓ ਗੱਡੀ ਦੇ ਨਾਲ ਭਿਆਨਕ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਫੋਰਚੂਨਰ ਗੱਡੀ ਨੂੰ ਮੌਕੇ ਤੇ ਹੀ ਅੱਗ ਲੱਗ ਗਈ ਅਤੇ ਮਿੰਟਾਂ ਦੇ ਵਿੱਚ ਗੱਡੀ ਪੂਰੀ ਤਰ੍ਹਾਂ ਦੇ ਨਾਲ ਸੜ ਕੇ ਸੁਆਹ ਹੋ ਗਈ। ਜਿਸ ਸਮੇਂ ਗੱਡੀ ਨੂੰ ਅੱਗ ਲੱਗੀ, ਮ੍ਰਿਤਕ ACP ਗਨਮੈਨ ਡਰਾਈਵਰ ਗੱਡੀ ਦੇ ਵਿੱਚ ਹੀ ਸੀ ਅਤੇ ਘਟਨਾ ਦੇ ਕੋਲ ਨਜ਼ਦੀਕ ਖੜੇ ਲੋਕਾਂ ਨੇ ਤਿੰਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ। ਇਸ ਖਬਰ ਦੀ ਸੂਚਨਾ ਮਿਲਦੇ ਹੀ ਪੁਲਿਸ ਜ਼ਿਲ੍ਹਾ ਲੁਧਿਆਣਾ ਦੀ ਪੁਲਿਸ ਸਮਰਾਲਾ ਸਿਵਲ ਹਸਪਤਾਲ ਦੇ ਵਿੱਚ ਪਹੁੰਚ ਗਈ ਹੈ।
ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਮਨਪ੍ਰੀਤ ਕੌਰ।
ਮੈਮ, ਰਾਤ ਇੱਕ ਐਕਸੀਡੈਂਟ ਹੋਇਆ ਸੀ, ਡੈਡ ਬੋਡੀ ਆਈਆਂ ਨੇ ਹਸਪਤਾਲ ਦੇ ਵਿੱਚ, ਕੀ ਮਾਮਲਾ
ਹਾਂਜੀ। ਹਾਂਜੀ, ਦੋ ਪੇਸ਼ੈਂਟਸ ਆਏ ਸੀ ਜਿਹੜੇ ਗੈਸਪਿੰਗ ਸਟੇਜ 'ਤੇ ਸੀਗੇ, ਬਹੁਤ ਹੀ ਮਤਲਬ ਰਿਵਾਈਵ ਕਰਨ ਵਾਲੀ ਸਟੇਜ 'ਤੇ ਸੀਗੇ, ਜਿਨ੍ਹਾਂ ਦਾ CPR ਕਰਨਾ ਚਾਹੀਦਾ ਸੀਗਾ। ਉਹਨਾਂ ਤੋਂ ਤਿੰਨ ਆਈਆਂ ਸੀਗੀਆਂ, ਉਹਨਾਂ ਤੋਂ ਦੋ ਐਕਸਪਾਇਰ ਹੋਏ ਨੇ।
ਸੀ? ਕੀ ਨਾਮ ਸੀ ਉਹਨਾਂ ਦੇ ਜਿਹੜੇ ਐਕਸਪਾਇਰ ਹੋਏ ਨੇ?
ਇੱਕ ACP Sandeep Singh ਹੈ ਜੀ, ਇੱਕ ਪਰਮਜੋਤ ਸਿੰਘ ਹੈ, ਉਹਨਾਂ ਦਾ ਗੰਨਮੈਨ ਸੀਗਾ ਕਿਹਾ ਜਾ ਰਿਹਾ, ਸਾਨੂੰ ਦੱਸਿਆ ਜਾ ਰਿਹਾ, ਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ, ਨਾਮ ਮੈਨੂੰ ਧਿਆਨ
ਤੇ ਕਿੰਨੀ ਕੁ ਉਮਰ ਹੋਊਗੀ ਉਹਨਾਂ ਦੀ, ਕੁਛ ਹੈ ਇਹ?
ਅੱਛਾ, 30-40 ਕੁ ਸਾਲ ਦੇ ਆਸ-ਪਾਸ,
ਤੇ ਜਿਹੜਾ ਗਨਮੈਨ ਸੀਗਾ, ਉਹਦੀ ਕਿੰਨੀ ਕੁ ਉਮਰ ਹੋਊਗੀ?
30 ਕੁ ਦੇ ਆਸ-ਪਾਸ।
ਤੇ ਜਿਹੜਾ ਡਰਾਈਵਰ ਸੀਗਾ ਜਿਹਨੂੰ ਰੈਫਰ ਕੀਤਾ ਗਿਆ, ਕਿੱਥੇ ਕੀਤਾ ਗਿਆ ਜੀ?
ਅਸੀਂ ਤਾਂ ਆਪਣੇ ਵੱਲੋਂ ਲੁਧਿਆਣੇ ਰੈਫਰ ਕੀਤਾ ਜੀ।
ਤੇ ਕਿੰਨਾ ਕੁ ਇੰਜਰਡ ਸੀ ਉਹਦਾ, ਕਿੰਨੀ ਸੱਟ ਲੱਗੀ?
ਉਹ ਠੀਕ ਸੀ ਫਿਲਹਾਲ ਕਹਿ ਸਕਦੇ ਹਾਂ, ਬਾਕੀ ਉਹਨਾਂ ਦੀਆਂ ਇਨਵੈਸਟੀਗੇਸ਼ਨਸ ਹੋਣਗੀਆਂ, ਉਸ ਤੋਂ ਬਾਅਦ ਪਤਾ ਲੱਗੇਗਾ।
ਡੈਡ ਬੋਡੀ ਹਸਪੀਟਲ 'ਚ?
ਹਾਂਜੀ, ਬਿਲਕੁਲ।
ਸਰ, ਇੱਕ ਰਾਤ ਰੋਡ ਐਕਸੀਡੈਂਟ ਹੋਇਆ ਜਿਹਦੇ ਵਿੱਚ ਕੁਝ ਬੰਦਿਆਂ ਦੀ ਡੈਥ ਵੀ ਹੋਈ ਹੈ, ਕਿੱਥੇ ਹੋਇਆ, ਕੀ ਘਟਨਾ ਸੀ?
ਇਹ ਸਰ ਰਾਤ 12:30 ਵਜੇ ਦੇ ਕਰੀਬ ਸਾਡੇ ASP ਸਾਹਿਬ ਸੰਦੀਪ ਸਿੰਘ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾ ਰਹੇ ਸੀ, ਨਾਲ ਉਹਨਾਂ ਦਾ ਸਟਾਫ ਸੀਗਾ, ਗੰਨਮੈਨ ਸੀਗੇ, ਤੇ ਲੁਧਿਆਣੇ ਸਾਈਡ ਤੋਂ ਇੱਕ ਸਕਾਰਪੀਓ ਕਾਰ ਆਈ ਤੇ ਉਹਨਾਂ ਦੀ ਜਿਹੜੀ ਆਪਸ ਵਿੱਚ ਹੀ ਸਿੱਧੀ ਟੱਕਰ ਹੋ ਗਈ, ਜਿਸ ਨਾਲ ਜਿਹੜੀ ਉਹਨਾਂ ਦੀ ਫੋਰਚੂਨਰ ਗੱਡੀ ਸੀ ਉਹਨੂੰ ਅੱਗ ਵੀ ਲੱਗ ਗਈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਸਾਡੀ ਫੋਰਸ ਹੈ ਜਿਹੜੀ ਮੌਕੇ 'ਤੇ ਪਹੁੰਚ ਗਈ ਸੀਗੀ, ਫਾਇਰ ਬ੍ਰਿਗੇਡ ਗੱਡੀ ਵੀ ਮੰਗਵਾ ਕੇ ਉੱਥੇ ਅੱਗ 'ਤੇ ਕਾਬੂ ਪਾਇਆ ਗਿਆ ਤੇ ਅਨਫੋਰਚੂਨਟਲੀ ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਮੁੰਡਾ ਗਨਮੈਨ ਆ, ਉਹਦੀ ਡੈਥ ਹੋ ਗਈ ਹੈ।
ਤੇ ਕਿੱਥੇ ਤੈਨਾਤ ਸੀ ਸਰ?
ਇਹ ਲੁਧਿਆਣੇ ਤੈਨਾਤ ਸੀ।
ਹਸਪੀਟਲ ਕਿੰਨੇ ਜਾਣੇ ਸੀਗੇ?
ਇਹ ਤਿੰਨ ਜਣੇ ਸੀਗੇ ਜੀ, ASP ਸਾਹਿਬ ਤੇ ਇੱਕ ਉਹਨਾਂ ਦਾ ਗੰਨਮੈਨ, ਇੱਕ ਮੁੰਡਾ ਡਰਾਈਵਰ।
ਤੀਜੇ ਦੀ ਹਾਲਾਤ?
ਡਰਾਈਵਰ ਦੇ ਸੱਟਾਂ ਲੱਗੀਆਂ ਤੇ ਗੰਨਮੈਨ ਤੇ ASP ਸਾਹਿਬ ਦੀ ਡੈਥ ਹੋ ਗਈ।
ਜਿਹੜੀ ਸਕਾਰਪੀਓ ਗੱਡੀ ਦੇ ਬੰਦੇ ਸੀ, ਉਹ ਗ੍ਰਿਫਤਾਰ ਕੀਤੇ ਗਏ?
ਉਹ ਹੈ ਨਹੀਂ ਸੀ ਉੱਥੇ ਜਦੋਂ ਗਏ ਨੇ, ਉਹਦੇ ਨਾਲ ਦੀ ਨਾਲ ਲੋਕਾਂ ਨੇ ਜਿਹੜੇ ਨੇ ਚੱਕ ਲਏ ਨੇ ਉਹ।
ਕੁਛ ਪਤਾ ਲੱਗਿਆ ਗੱਡੀ ਕਿੱਥੇ ਦੀ ਸੀਗੀ ਉਹ?
ਗੱਡੀ ਇਹ ਅੰਮ੍ਰਿਤਸਰ ਇਲਾਕੇ ਦੀ ਹੈ।
ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੰਜਾਬ ਪੁਲਿਸ ਦੇ ਦੋ ਮੁਲਾਜ਼ਮਾਂ ਦੀ ਮੌਤ ਹੋ ਗਈ ਹੈ। ਇੱਕ ਸੀਨੀਅਰ ਅਧਿਕਾਰੀ ਤੇ ਉਹਨਾਂ ਦੇ ਗਨਮੈਨ ਦੀ ਮੌਤ ਹੋਈ ਹੈ। ਸਮਰਾਲਾ ਦੇ ਨਜ਼ਦੀਕ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸਮਰਾਲਾ ਦੇ ਕੋਲ ਪੈਂਦੇ ਪਿੰਡ ਦਿਆਲਪੁਰਾ ਤੇ ਕੋਲ ਬਣੇ ਫਲਾਈਓਵਰ ਤੇ ਇੱਕ ਦਰਦਨਾਕ ਹਾਦਸਾ ਹੋਇਆ ਹੈ। ਦੱਸ ਦਈਏ ਕਿ ਗੱਡੀ ਦੀ ਤੇਜ਼ ਰਫ਼ਤਾਰ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਲੁਧਿਆਣਾ ਈਸਟ ਦੇ ACP ਅਤੇ ਉਹਨਾਂ ਦੇ ਗਨਮੈਨ ਦੀ ਮੌਤ ਹੋ ਗਈ ਹੈ ਅਤੇ ਡਰਾਈਵਰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ ਹੈ। ਜ਼ਖਮੀ ਡਰਾਈਵਰ ਨੂੰ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਮ੍ਰਿਤਕਾਂ ਦੀ ਪਛਾਣ ACP Sandeep Singh ਅਤੇ ਮ੍ਰਿਤਕ ਗਨਮੈਨ ਪਰਮਜੋਤ ਸਿੰਘ ਦੇ ਵਜੋਂ ਹੋਈ ਹੈ। ਜਾਣਕਾਰੀ ਦੇ ਮੁਤਾਬਕ ਫੋਰਚੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ ਲੁਧਿਆਣਾ ਈਸਟ ਦੇ ACP Sandeep Singh ਆਪਣੇ ਗਨਮੈਨ ਅਤੇ ਡਰਾਈਵਰ ਦੇ ਨਾਲ ਚੰਡੀਗੜ੍ਹ ਤੋਂ ਆ ਰਹੇ ਸੀ ਕਿ ਸਮਰਾਲਾ ਦੇ ਕੋਲ ਦਿਆਲਪੁਰ ਪਿੰਡ ਦੇ ਨੇੜੇ ਬਣੇ ਫਲਾਈਓਵਰ ਤੇ ਇੱਕ ਓਵਰਟੇਕ ਕਰ ਰਹੀ ਸਕੋਰਪੀਓ ਗੱਡੀ ਦੇ ਨਾਲ ਭਿਆਨਕ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਫੋਰਚੂਨਰ ਗੱਡੀ ਨੂੰ ਮੌਕੇ ਤੇ ਹੀ ਅੱਗ ਲੱਗ ਗਈ ਅਤੇ ਮਿੰਟਾਂ ਦੇ ਵਿੱਚ ਗੱਡੀ ਪੂਰੀ ਤਰ੍ਹਾਂ ਦੇ ਨਾਲ ਸੜ ਕੇ ਸੁਆਹ ਹੋ ਗਈ। ਜਿਸ ਸਮੇਂ ਗੱਡੀ ਨੂੰ ਅੱਗ ਲੱਗੀ, ਮ੍ਰਿਤਕ ACP ਗਨਮੈਨ ਡਰਾਈਵਰ ਗੱਡੀ ਦੇ ਵਿੱਚ ਹੀ ਸੀ ਅਤੇ ਘਟਨਾ ਦੇ ਕੋਲ ਨਜ਼ਦੀਕ ਖੜੇ ਲੋਕਾਂ ਨੇ ਤਿੰਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ। ਇਸ ਖਬਰ ਦੀ ਸੂਚਨਾ ਮਿਲਦੇ ਹੀ ਪੁਲਿਸ ਜ਼ਿਲ੍ਹਾ ਲੁਧਿਆਣਾ ਦੀ ਪੁਲਿਸ ਸਮਰਾਲਾ ਸਿਵਲ ਹਸਪਤਾਲ ਦੇ ਵਿੱਚ ਪਹੁੰਚ ਗਈ ਹੈ।
ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਮਨਪ੍ਰੀਤ ਕੌਰ।
ਮੈਮ, ਰਾਤ ਇੱਕ ਐਕਸੀਡੈਂਟ ਹੋਇਆ ਸੀ, ਡੈਡ ਬੋਡੀ ਆਈ ਹੈ ਹਸਪਤਾਲ ਦੇ ਵਿੱਚ, ਕੀ ਮਾਮਲਾ
ਹਾਂਜੀ ਹਾਂਜੀ, ਦੋ ਪੇਸ਼ੈਂਟਸ ਆਏ ਸੀ ਜਿਹੜੇ ਗੈਸਪਿੰਗ ਸਟੇਟ 'ਤੇ ਸੀਗੇ, ਬਹੁਤ ਹੀ ਮਤਲਬ ਰਿਵਾਈਵ ਕਰਨ ਵਾਲੀ ਸਟੇਜ 'ਤੇ ਸੀਗੇ, ਜਿਨ੍ਹਾਂ ਦਾ CPR ਕਰਨਾ ਚਾਹੀਦਾ ਸੀਗਾ। ਉਹਨਾਂ ਤੋਂ ਤਿੰਨ ਆਈਆਂ ਸੀਗੀਆਂ, ਉਹਨਾਂ ਤੋਂ ਦੋ ਐਕਸਪਾਇਰ ਹੋਏ ਨੇ।
ਸੀ? ਜੇ ਕੀ ਨਾਮ ਸੀ ਉਹਨਾਂ ਦੇ ਜਿਹੜੇ ਐਕਸਪਾਇਰ ਹੋਏ ਨੇ?
ਇੱਕ ACP Sandeep Singh ਹੈ ਜੀ, ਇੱਕ ਪਰਮਜੋਤ ਸਿੰਘ ਹੈ, ਉਹਨਾਂ ਦਾ ਗਨਮੈਨ ਸੀਗਾ ਕਿਹਾ ਜਾ ਰਿਹਾ, ਸਾਨੂੰ ਦੱਸਿਆ ਜਾ ਰਿਹਾ, ਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ, ਨਾਮ ਮੈਨੂੰ ਧਿਆਨ
ਤੇ ਕਿੰਨੀ ਕੁ ਉਮਰ ਹੋਊ ਉਹਨਾਂ ਦੀ, ਕੁਛ ਹੈ ਇਹ ਜੀ?
ਅੱਛਾ, 30-40 ਕੁ ਸਾਲ ਦੇ ਆਸ-ਪਾਸ,
ਤੇ ਜਿਹੜਾ ਗਨਮੈਨ ਸੀਗਾ, ਉਹਦੀ ਕਿੰਨੀ ਕੁ ਉਮਰ ਹੋਊ?
30 ਕੁ ਦੇ ਆਸ-ਪਾਸ।
ਤੇ ਜਿਹੜਾ ਡਰਾਈਵਰ ਸੀਗਾ, ਜਿਹਨੂੰ ਰੈਫਰ ਕੀਤਾ ਗਿਆ, ਕਿੱਥੇ ਕੀਤਾ ਗਿਆ ਜੀ?
ਅਸੀਂ ਤਾਂ ਆਪਣੇ ਵੱਲੋਂ ਲੁਧਿਆਣੇ ਰੈਫਰ ਕੀਤਾ ਜੀ।
ਤੇ ਕਿੰਨਾ ਕੁ ਇੰਜਰਡ ਸੀ ਉਹਦਾ, ਕਿੰਨੀ ਸੱਟ ਲੱਗੀ?
ਉਹ ਠੀਕ ਸੀ ਫਿਲਹਾਲ ਕਹਿ ਸਕਦੇ ਹਾਂ, ਬਾਕੀ ਉਹਨਾਂ ਦੀਆਂ ਇਨਵੈਸਟੀਗੇਸ਼ਨਸ ਹੋਣਗੀਆਂ, ਉਸ ਤੋਂ ਬਾਅਦ ਪਤਾ ਲੱਗੇਗਾ।
ਡੈਡ ਬੋਡੀ ਹਸਪੀਟਲ 'ਚ?
ਹਾਂਜੀ, ਬਿਲਕੁਲ।
ਸਰ, ਇੱਕ ਰਾਤ ਰੋਡ ਐਕਸੀਡੈਂਟ ਹੋਇਆ ਜਿਹਦੇ ਵਿੱਚ ਕੁਝ ਬੰਦਿਆਂ ਦੀ ਡੈਥ ਵੀ ਹੋਈ ਹੈ, ਕਿੱਥੇ ਹੋਇਆ, ਕੀ ਘਟਨਾ ਸੀ?
ਇਹ ਸਰ ਰਾਤ 12:30 ਵਜੇ ਦੇ ਕਰੀਬ ਸਾਡੇ ASP ਸਾਹਿਬ ਸੰਦੀਪ ਸਿੰਘ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾ ਰਹੇ ਸੀ, ਨਾਲ ਉਹਨਾਂ ਦਾ ਸਟਾਫ ਸੀਗਾ, ਗੰਨਮੈਨ ਸੀਗੇ, ਤੇ ਲੁਧਿਆਣੇ ਸਾਈਡ ਤੋਂ ਇੱਕ ਸਕਾਰਪੀਓ ਕਾਰ ਆਈ ਤੇ ਉਹਨਾਂ ਦੀ ਜਿਹੜੀ ਆਪਸ ਵਿੱਚ ਹੀ ਸਿੱਧੀ ਟੱਕਰ ਹੋ ਗਈ, ਜਿਸ ਨਾਲ ਜਿਹੜੀ ਉਹਨਾਂ ਦੀ ਫੋਰਚੂਨਰ ਗੱਡੀ ਸੀ ਉਹਨੂੰ ਅੱਗ ਵੀ ਲੱਗ ਗਈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਸਾਡੀ ਫੋਰਸ ਹੈ ਜਿਹੜੀ ਮੌਕੇ 'ਤੇ ਪਹੁੰਚ ਗਈ ਸੀਗੀ, ਫਾਇਰ ਬ੍ਰਿਗੇਡ ਗੱਡੀ ਵੀ ਮੰਗਵਾ ਕੇ ਉੱਥੇ ਅੱਗ 'ਤੇ ਕਾਬੂ ਪਾਇਆ ਗਿਆ ਤੇ ਅਨਫੋਰਚੂਨਟਲੀ ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਮੁੰਡਾ ਗਨਮੈਨ ਆ, ਉਹਦੀ ਡੈਥ ਹੋ ਗਈ ਹੈ।
ਤੇ ਕਿੱਥੇ ਤੈਨਾਤ ਸੀ ਸਰ?
ਇਹ ਲੁਧਿਆਣੇ ਤੈਨਾਤ ਸੀ।
ਹਸਪੀਟਲ ਕਿੰਨੇ ਜਾਣੇ ਸੀਗੇ?
ਇਹ ਤਿੰਨ ਜਣੇ ਸੀਗੇ ਜੀ, ASP ਸਾਹਿਬ ਤੇ ਇੱਕ ਉਹਨਾਂ ਦਾ ਗਨਮੈਨ, ਇੱਕ ਮੁੰਡਾ ਡਰਾਈਵਰ।
ਤੀਜੇ ਦੀ ਹਾਲਾਤ?
ਡਰਾਈਵਰ ਦੇ ਸੱਟਾਂ ਲੱਗੀਆਂ ਤੇ ਗਨਮੈਨ ਤੇ ASP ਸਾਹਿਬ ਦੀ ਡੈਥ ਹੋ ਗਈ।
ਤੇ ਜਿਹੜੀ ਸਕਾਰਪੀਓ ਗੱਡੀ ਦੇ ਜੋ ਬੰਦੇ ਸੀ, ਉਹ ਗ੍ਰਿਫਤਾਰ ਕੀਤੇ ਗਏ?
ਉਹ ਹੈ ਨਹੀਂ ਸੀ ਉੱਥੇ ਜਦੋਂ ਗਏ ਨੇ, ਉਹਦੇ ਨਾਲ ਦੀ ਨਾਲ ਲੋਕਾਂ ਨੇ ਜਿਹੜੇ ਨੇ ਚੱਕ ਲਏ ਨੇ ਉਹ।
ਕੁਛ ਪਤਾ ਲੱਗਿਆ ਗੱਡੀ ਕਿੱਥੇ ਦੀ ਸੀਗੀ ਉਹ?
ਗੱਡੀ ਇਹ ਅੰਮ੍ਰਿਤਸਰ ਇਲਾਕੇ ਦੀ ਹੈ।
ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੰਜਾਬ ਪੁਲਿਸ ਦੇ ਦੋ ਮੁਲਾਜ਼ਮਾਂ ਦੀ ਮੌਤ ਹੋ ਗਈ ਹੈ। ਇੱਕ ਸੀਨੀਅਰ ਅਧਿਕਾਰੀ ਤੇ ਉਹਨਾਂ ਦੇ ਗਨਮੈਨ ਦੀ ਮੌਤ ਹੋਈ ਹੈ। ਸਮਰਾਲਾ ਦੇ ਨਜ਼ਦੀਕ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸਮਰਾਲਾ ਦੇ ਕੋਲ ਪੈਂਦੇ ਪਿੰਡ ਦਿਆਲਪੁਰਾ ਤੇ ਕੋਲ ਬਣੇ ਫਲਾਈਓਵਰ ਤੇ ਇੱਕ ਦਰਦਨਾਕ ਹਾਦਸਾ ਹੋਇਆ ਹੈ। ਦੱਸ ਦਈਏ ਕਿ ਗੱਡੀ ਦੀ ਤੇਜ਼ ਰਫ਼ਤਾਰ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਲੁਧਿਆਣਾ ਈਸਟ ਦੇ ACP ਅਤੇ ਉਹਨਾਂ ਦੇ ਗਨਮੈਨ ਦੀ ਮੌਤ ਹੋ ਗਈ ਹੈ ਅਤੇ ਡਰਾਈਵਰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ ਹੈ। ਜ਼ਖਮੀ ਡਰਾਈਵਰ ਨੂੰ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਮ੍ਰਿਤਕਾਂ ਦੀ ਪਛਾਣ ACP Sandeep Singh ਅਤੇ ਮ੍ਰਿਤਕ ਗਨਮੈਨ ਪਰਮਜੋਤ ਸਿੰਘ ਦੇ ਵਜੋਂ ਹੋਈ ਹੈ। ਜਾਣਕਾਰੀ ਦੇ ਮੁਤਾਬਕ ਫੋਰਚੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ ਲੁਧਿਆਣਾ ਈਸਟ ਦੇ ACP Sandeep Singh ਆਪਣੇ ਗਨਮੈਨ ਅਤੇ ਡਰਾਈਵਰ ਦੇ ਨਾਲ ਚੰਡੀਗੜ੍ਹ ਤੋਂ ਆ ਰਹੇ ਸੀ ਕਿ ਸਮਰਾਲਾ ਦੇ ਕੋਲ ਦਿਆਲਪੁਰ ਪਿੰਡ ਦੇ ਨੇੜੇ ਬਣੇ ਫਲਾਈਓਵਰ ਤੇ ਇੱਕ ਓਵਰਟੇਕ ਕਰ ਰਹੀ ਸਕੋਰਪੀਓ ਗੱਡੀ ਦੇ ਨਾਲ ਭਿਆਨਕ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਫੋਰਚੂਨਰ ਗੱਡੀ ਨੂੰ ਮੌਕੇ ਤੇ ਹੀ ਅੱਗ ਲੱਗ ਗਈ ਅਤੇ ਮਿੰਟਾਂ ਦੇ ਵਿੱਚ ਗੱਡੀ ਪੂਰੀ ਤਰ੍ਹਾਂ ਦੇ ਨਾਲ ਸੜ ਕੇ ਸੁਆਹ ਹੋ ਗਈ। ਜਿਸ ਸਮੇਂ ਗੱਡੀ ਨੂੰ ਅੱਗ ਲੱਗੀ, ਮ੍ਰਿਤਕ ACP ਗਨਮੈਨ ਡਰਾਈਵਰ ਗੱਡੀ ਦੇ ਵਿੱਚ ਹੀ ਸੀ ਅਤੇ ਘਟਨਾ ਦੇ ਕੋਲ ਨਜ਼ਦੀਕ ਖੜੇ ਲੋਕਾਂ ਨੇ ਤਿੰਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ। ਇਸ ਖਬਰ ਦੀ ਸੂਚਨਾ ਮਿਲਦੇ ਹੀ ਪੁਲਿਸ ਜ਼ਿਲ੍ਹਾ ਲੁਧਿਆਣਾ ਦੀ ਪੁਲਿਸ ਸਮਰਾਲਾ ਸਿਵਲ ਹਸਪਤਾਲ ਦੇ ਵਿੱਚ ਪਹੁੰਚ ਗਈ ਹੈ।
ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਮਨਪ੍ਰੀਤ ਕੌਰ।
ਮੈਮ, ਰਾਤ ਇੱਕ ਐਕਸੀਡੈਂਟ ਹੋਇਆ ਸੀ, ਡੈਡ ਬੋਡੀ ਆਈਆਂ ਨੇ ਹਸਪਤਾਲ ਦੇ ਵਿੱਚ, ਕੀ ਮਾਮਲਾ ਸੀ?
ਹਾਂਜੀ। ਹਾਂਜੀ, ਦੋ ਪੇਸ਼ੈਂਟਸ ਆਏ ਸੀ ਜਿਹੜੇ ਗੈਸਪਿੰਗ ਸਟੇਟ 'ਤੇ ਸੀਗੇ, ਬਹੁਤ ਹੀ ਮਤਲਬ ਰਿਵਾਈਵ ਕਰਨ ਵਾਲੀ ਸਟੇਜ 'ਤੇ ਸੀਗੇ, ਜਿਨ੍ਹਾਂ ਦਾ CPR ਕਰਨਾ ਚਾਹੀਦਾ ਸੀਗਾ। ਉਹਨਾਂ ਤੋਂ ਤਿੰਨ ਆਈਆਂ ਸੀਗੀਆਂ, ਉਹਨਾਂ ਤੋਂ ਦੋ ਐਕਸਪਾਇਰ ਹੋਏ ਨੇ।
ਕੀ ਨਾਮ ਸੀ ਉਹਨਾਂ ਦੇ ਜਿਹੜੇ ਐਕਸਪਾਇਰ ਹੋਏ ਨੇ?
ਇੱਕ ACP Sandeep Singh ਹੈ ਜੀ, ਇੱਕ ਪਰਮਜੋਤ ਸਿੰਘ ਹੈ, ਉਹਨਾਂ ਦਾ ਗੰਨਮੈਨ ਸੀਗਾ ਕਿਹਾ ਜਾ ਰਿਹਾ, ਸਾਨੂੰ ਦੱਸਿਆ ਜਾ ਰਿਹਾ, ਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ, ਨਾਮ ਮੈਨੂੰ ਧਿਆਨ
ਤੇ ਕਿੰਨੀ ਕੁ ਉਮਰ ਹੋਊਗੀ ਉਹਨਾਂ ਦੀ, ਕੁਛ ਹੈ ਇਹ?
ਅੱਛਾ, 30-40 ਕੁ ਸਾਲ ਦੇ ਆਸ-ਪਾਸ,
ਤੇ ਜਿਹੜਾ ਗਨਮੈਨ ਸੀਗਾ, ਉਹਦੀ ਕਿੰਨੀ ਕੁ ਉਮਰ ਹੋਊਗੀ?
30 ਕੁ ਦੇ ਆਸ-ਪਾਸ।
ਤੇ ਜਿਹੜਾ ਡਰਾਈਵਰ ਸੀਗਾ, ਜਿਹਨੂੰ ਰੈਫਰ ਕੀਤਾ ਗਿਆ, ਕਿੱਥੇ ਕੀਤਾ ਗਿਆ?
ਅਸੀਂ ਤਾਂ ਆਪਣੇ ਵੱਲੋਂ ਲੁਧਿਆਣੇ ਰੈਫਰ ਕੀਤਾ ਜੀ।
ਤੇ ਕਿੰਨਾ ਕੁ ਇੰਜਰਡ ਸੀ ਉਹਦਾ, ਕਿੰਨੇ ਸੱਟ ਲੱਗੀ?
ਉਹ ਠੀਕ ਸੀ ਫਿਲਹਾਲ ਕਹਿ ਸਕਦੇ ਹਾਂ, ਬਾਕੀ ਉਹਨਾਂ ਦੀਆਂ ਇਨਵੈਸਟੀਗੇਸ਼ਨਸ ਹੋਣਗੀਆਂ, ਉਸ ਤੋਂ ਬਾਅਦ ਪਤਾ ਲੱਗੇਗਾ।
ਡੈਡ ਬੋਡੀ ਹਸਪੀਟਲ 'ਚ?
ਹਾਂਜੀ, ਬਿਲਕੁਲ।
ਸਰ, ਇੱਕ ਰਾਤ ਰੋਡ ਐਕਸੀਡੈਂਟ ਹੋਇਆ ਜਿਹਦੇ ਵਿੱਚ ਕੁਝ ਬੰਦਿਆਂ ਦੀ ਡੈਥ ਵੀ ਹੋਈ ਹੈ, ਕਿੱਥੇ ਹੋਇਆ, ਕੀ ਘਟਨਾ ਸੀ?
ਇਹ ਸਰ ਰਾਤ 12:30 ਵਜੇ ਦੇ ਕਰੀਬ ਸਾਡੇ ASP ਸਾਹਿਬ ਸੰਦੀਪ ਸਿੰਘ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾ ਰਹੇ ਸੀ, ਨਾਲ ਉਹਨਾਂ ਦਾ ਸਟਾਫ ਸੀਗਾ, ਗੰਨਮੈਨ ਸੀਗੇ, ਤੇ ਲੁਧਿਆਣੇ ਸਾਈਡ ਤੋਂ ਇੱਕ ਸਕਾਰਪੀਓ ਕਾਰ ਆਈ ਤੇ ਉਹਨਾਂ ਦੀ ਜਿਹੜੀ ਆਪਸ ਵਿੱਚ ਹੀ ਸਿੱਧੀ ਟੱਕਰ ਹੋ ਗਈ, ਜਿਸ ਨਾਲ ਜਿਹੜੀ ਉਹਨਾਂ ਦੀ ਫੋਰਚੂਨਰ ਗੱਡੀ ਸੀ ਉਹਨੂੰ ਅੱਗ ਵੀ ਲੱਗ ਗਈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਸਾਡੀ ਫੋਰਸ ਹੈ ਜਿਹੜੀ ਮੌਕੇ 'ਤੇ ਪਹੁੰਚ ਗਈ ਸੀਗੀ, ਫਾਇਰ ਬ੍ਰਿਗੇਡ ਗੱਡੀ ਵੀ ਮੰਗਵਾ ਕੇ ਉੱਥੇ ਅੱਗ 'ਤੇ ਕਾਬੂ ਪਾਇਆ ਗਿਆ ਤੇ ਅਨਫੋਰਚੂਨਟਲੀ ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਮੁੰਡਾ ਗਨਮੈਨ ਆ, ਉਹਦੀ ਡੈਥ ਹੋ ਗਈ ਹੈ।
ਤੇ ਕਿੱਥੇ ਤੈਨਾਤ ਸੀ ਸਰ?
ਇਹ ਲੁਧਿਆਣੇ ਤੈਨਾਤ ਸੀ।
ਹਸਪੀਟਲ ਕਿੰਨੇ ਜਾਣੇ ਸੀਗੇ?
ਇਹ ਤਿੰਨ ਜਣੇ ਸੀਗੇ ਜੀ, ASP ਸਾਹਿਬ ਤੇ ਇੱਕ ਉਹਨਾਂ ਦਾ ਗਨਮੈਨ, ਇੱਕ ਮੁੰਡਾ ਡਰਾਈਵਰ।
ਤੀਜੇ ਦੀ ਹਾਲਾਤ?
ਡਰਾਈਵਰ ਦੇ ਸੱਟਾਂ ਲੱਗੀਆਂ ਤੇ ਗਨਮੈਨ ਤੇ ASP ਸਾਹਿਬ ਦੀ ਡੈਥ ਹੋ ਗਈ।
ਤੇ ਜਿਹੜੀ ਸਕਾਰਪੀਓ ਗੱਡੀ ਦੇ ਬੰਦੇ ਸੀ, ਉਹ ਗ੍ਰਿਫਤਾਰ ਕੀਤੇ ਗਏ?
ਉਹ ਹੈ ਨਹੀਂ ਸੀ ਉੱਥੇ ਜਦੋਂ ਗਏ ਨੇ, ਉਹਦੇ ਨਾਲ ਦੀ ਨਾਲ ਲੋਕਾਂ ਨੇ ਜਿਹੜੇ ਨੇ ਚੱਕ ਲਏ ਨੇ ਉਹ।
ਕੁਛ ਪਤਾ ਲੱਗਿਆ ਗੱਡੀ ਕਿੱਥੇ ਦੀ ਸੀਗੀ ਉਹ?
ਗੱਡੀ ਇਹ ਅੰਮ੍ਰਿਤਸਰ ਇਲਾਕੇ ਦੀ ਹੈ।